ਰਘੂਕੁਲ ਰੀਤ ਸਦਾ ਚਲੀ ਆਈ, ਪ੍ਰਾਣ ਜਾਏ ਪਰ ਬਚਨ ਨਾ ਜਾਏ। ਤਾਂ ਮੈਂ ਉਸ ਆਪਣੇ ਪ੍ਰਣ ਪ੍ਰਣ ਨੂੰ ਪੂਰਾ ਕਰਨ ਵਾਸਤੇ ਇੱਥੇ ਆਇਆ, ਜੋ ਮੈਂ ਬੀਬੀ ਜੀ ਨੂੰ ਕਿਹਾ ਹੋਇਆ ਸੀ ਕਿ ਮੈਂ ਤੁਹਾਡੇ ਘਰ ਆਊਂਗਾ। ਇਹਨਾਂ ਨੇ ਮੈਨੂੰ, ਇਹਨਾਂ ਦੇ ਬੀਬੀਆਂ ਦੇ ਆਸ਼ੀਰਵਾਦ ਹੈ ਜਿਹੜੇ ਉਹੀ ਫਲਦੇ ਆ ਤੇ ਉਹੀ ਫਲਿਆ, ਜਿਹਦੇ ਕਰਕੇ ਮੈਂ ਇਹ ਐਮਪੀ ਦੀ ਇਲੈਕਸ਼ਨ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੀ।
ਮਹਾਰਾਜ ਜੀ, ਇਹ ਰੱਬ ਸੱਚਾ ਗਾਂਹ ਇਹਨੂੰ ਮੁੱਖ ਮੰਤਰੀ ਬਣਾਇਓ। ਇਹ ਮੇਰਾ ਬੇਟਾ ਰਾਜ ਕਰੇ, ਇਹ ਮੇਰਾ ਖੂਨ ਆ।
ਤੇ ਬੀਬੀ ਜੀ ਮੈਨੂੰ ਵੋਟਾਂ ਦੇ ਵਿੱਚ ਮਿਲੇ ਸੀ, ਇਹਨਾਂ ਨੇ ਮੈਨੂੰ ਪੰਜ ਸੌ ਰੁਪਈਆ ਵੀ ਦਿੱਤਾ, ਆਸ਼ੀਰਵਾਦ ਵੀ ਦਿੱਤਾ ਤੇ ਮੈਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਜਦੋਂ ਜਿੱਤ ਗਿਆ ਤਾਂ ਤੁਹਾਡੇ ਘ- ਤੁਹਾਨੂੰ ਮਿਲਣ ਆਊਂਗਾ। ਤਾਂ ਮੈਂ ਉਹ ਵਾਅਦੇ ਨੂੰ ਪੂਰਾ ਕਰਨ ਵਾਸਤੇ ਅੱਜ ਇਹਨਾਂ ਨੂੰ ਮਿਲਣ ਆਇਆ, ਤਾਂ ਮੈਨੂੰ ਬੜੀ ਖੁਸ਼ੀ ਹੈ। ਤਾਂ ਇਹਨਾਂ ਦੀ ਮੈਂ ਚੰਗੀ ਸਿਹਤ ਦੀ ਕਾਮਨਾ ਕਰਦਾ, ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਕਰੇ ਇਹਨਾਂ ਦੀ। ਤੇ ਮੈਂ ਸਿਰਫ ਇੱਕ ਇਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ, ਕਿਉਂਕਿ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਮੈਨੂੰ ਉਹ ਮੈਂ ਇਹਨਾਂ ਦੇ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਮੈਂ ਘਰ ਆ ਕੇ ਮਿਲੂੰਗਾ, ਮੈਂ ਉਹ ਵਾਅਦਾ ਪੂਰਾ ਕਰਨਾ ਹੈ।
ਸਰ, ਉਹਨਾਂ ਨੇ ਤਾਂ ਕਿਹਾ ਕਿ ਦੁਬਾਰਾ ਇੱਕ ਵਾਰ ਤੁਹਾਨੂੰ ਫਿਰ ਤੋਂ ਪੰਜਾਬ ਦਾ ਸੀਐਮ ਦੇਖਣਾ ਚਾਹੁੰਦੇ।
ਚਲੋ, ਇਹ ਮਾਤਾ ਦਾ ਆਸ਼ੀਰਵਾਦ ਹੈ, ਮਾਵਾਂ ਦੇ ਆਸ਼ੀਰਵਾਦ ਹਮੇਸ਼ਾ ਫਲਦੇ ਆ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ, ਤਾਂ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਹਨਾਂ ਪਾਸ ਆਇਆ। Thank you.
ਜਿਵੇਂ ਮਾਤਾ ਦੀ ਸਿਹਤ ਨੂੰ ਤੁਸੀਂ ਆ ਕੇ ਦੇਖਿਆ, ਥੋੜੇ ਬਹੁਤ ਢਿੱਲੇ ਨੇ ਤੇ।
ਹੋ ਜਾਣਾ ਅੱਜ ਤੇ ਠੀਕ, ਜਦ ਮੈਂ ਮਿਲ ਲਿਆ ਹੁਣ ਇਹਨਾਂ ਨੂੰ।